ਫਤਿਹ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸੁਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਤਖਤਾਂ ਦੇ ਮਾਲਕ, ਬਾਲੀ ਕੁਲ ਆਲਮ, ਸਰਬ ਸਾਂਝੀ ਵਾਲਤਾ ਦੇ ਰਹਿਬਰ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਤੇ ਪਵਿੱਤਰ, ਸਦਾ ਹੀ ਸੁਖ ਦੇਣ ਵਾਲੀ ਨਿੱਘੀ ਗੋਦ ਦੇ ਵਿੱਚ ਜੁੜ ਰਹੇ ਸਤ ਸੰਗੀ ਜਨੋ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਸੁਭਾਗਾ ਸਮਾਂ ਮਿਲਿਆ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਚਰਨਾਂ ਵਿੱਚ ਜੁੜੀਏ। ਅੱਜ ਦਾ ਪਾਵਨ ਬਚਨ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਸੋਰਠ ਰਾਗ ਦੇ ਵਿੱਚ ਸ਼ਰਵਣ ਕਰਵਾ ਰਹੇ ਨੇ। ਇਹ ਪਾਵਨ ਵਚਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 623 ਦੇ ਉੱਤੇ ਅੰਕਿਤ ਹੈ। ਬਚਨ ਧੰਨ ਗੁਰੂ ਅਰਜਨ ਸਾਹਿਬ ਜੀ ਸਰਵਣ ਕਰਵਾ ਰਹੇ ਨੇ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸੁਹਾਈ ਪਾਇਆ।
ਜਿਨ੍ਹਾਂ ਨੂੰ ਗੁਰੂ ਨੇ ਮਿਹਰ ਦੀ ਨਜ਼ਰ ਕਰਕੇ ਆਪਣੇ ਉਪਦੇਸ਼ ਦੇ ਨਾਲ ਜੋੜ ਲਿਆ, ਚਰਨਾਂ ਦੇ ਨਾਲ ਜੋੜ ਲਿਆ। ਚਰਨ ਕੀ ਨੇ? ਚਰਨਾਂ ਦੀ ਡੈਫੀਨੇਸ਼ਨ ਸਮਝਿਓ। ਗੁਰੂ ਦੇ ਚਰਨ ਨੇ ਗੁਰੂ ਦੀ ਬਾਣੀ, ਗੁਰੂ ਦੇ ਬਚਨ, ਗੁਰੂ ਦਾ ਜੋ ਸੁਣ ਰਹੇ ਉਪਦੇਸ਼, ਉਪਦੇਸ਼ ਦੇ ਨਾਲ ਜੁੜਨਾ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੁੰਦਾ ਹੈ। ਹੁਣ ਜਿਹੜੇ ਗੁਰ ਉਪਦੇਸ਼ ਦੇ ਨਾਲ ਜੁੜੇ ਨੇ, ਉਹ ਗੁਰੂ ਦੇ ਚਰਨਾਂ ਦੇ ਵਿੱਚ ਹਨ। ਉਹਨਾਂ ਨੂੰ ਗੁਰੂ ਨੇ ਆਪਣੇ ਚਰਨਾਂ ਦੇ ਨਾਲ ਜੋੜਿਆ। ਗੁਰ ਉਪਦੇਸ਼ ਨੂੰ ਦ੍ਰਿੜ ਕਰਕੇ ਹਿਰਦੇ 'ਚ ਵਸਾਉਣਾ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ। ਬਚਨ ਪੜ੍ਹਦੇ ਆ, ਗੁਰ ਕਾ ਬਚਨ ਬਸੈ ਜੀ ਨਾਲੇ। ਜਿਹੜਾ ਗੁਰੂ ਦੇ ਵਚਨ ਕਮਾਉਂਦਾ ਏ, ਹਿਰਦੇ 'ਚ ਵਸਾ ਕੇ ਰੱਖਦਾ ਏ, ਉਹਦੇ ਤੇ ਰੱਬ ਅੰਗ ਸੰਗ ਹੈ, ਪਰਮੇਸ਼ਰ ਹੈ, ਪ੍ਰਮਾਤਮਾ ਉਹਦੇ ਸਦਾ ਸਹਾਈ ਹੈ, ਮਦਦਗਾਰ ਹੈ। ਮਹਾਰਾਜ ਜੀ ਇੱਥੇ ਵਚਨ ਕਰਦੇ ਨੇ, ਹਰ ਸੰਗ ਸਹਾਈ ਪਾਇਆ। ਉਹਨਾਂ ਨੇ ਹਰ ਥਾਂ ਮੌਜੂਦ ਰਹਿਣ ਵਾਲਾ ਪਰਮੇਸ਼ਰ ਪਰਮਾਤਮਾ ਉਹਨਾਂ ਨੂੰ ਲੱਭ ਲਿਆ। ਕਿੰਨਾ ਨੇ ਲੱਭਾ? ਮਹਾਰਾਜ ਜੀ ਕਹਿੰਦੇ ਜਿਹੜੇ ਮਾਲਕ ਦੇ ਸੋਹਣੇ ਕਮਲ ਰੂਪੀ ਚਰਨਾਂ ਦੇ ਨਾਲ ਜੁੜ ਗਏ, ਜਿਹੜੇ ਮਾਲਕ ਦੇ ਉਪਦੇਸ਼ ਨੂੰ ਜਿਨ੍ਹਾਂ ਨੇ ਹਿਰਦੇ 'ਚ ਵਸਾ ਲਿਆ, ਉਹਨਾਂ ਨੇ ਰੱਬ ਲੱਭ ਲਿਆ। ਇੱਥੇ ਇਤਿਹਾਸਕ ਹਵਾਲਾ ਸਾਂਝਾ ਕਰਾਂ। ਵੇਖੋ, ਪਿਛਲੇ ਰੋਜੀ ਕੁਝ ਦਿਨ ਪਹਿਲਾਂ ਮੈਂ ਬੇਨਤੀ ਕਰ ਰਿਹਾ ਸੀ ਨਾ ਵੀ ਭਾਈ ਕੰਠਾ ਜੀ ਜੁੜੇ, ਗੁਰੂ ਮਿਲ ਗਿਆ। ਇੱਕ ਇਸੇ ਤਰ੍ਹਾਂ ਗੁਰੂ ਨਾਨਕ ਦਾ ਸਿੱਖ ਹੈ, ਗੁਰੂ ਨਾਨਕ ਦੇ ਪਿਆਰ ਵਿੱਚ ਜੁੜਨ ਵਾਲਾ ਸਿੱਖ ਹੈ, ਜਿਹਦਾ ਨਾਂ ਹੈ ਭਾਈ ਜਗਤਾ।
ਭਾਈ ਜਗਤਾ ਕਰਦਾ ਕੀ ਹੈ? ਦਰਸ਼ਨ ਤੇ ਗੁਰੂ ਦੇ ਕੀਤੇ ਨਹੀਂ, ਫਿਜ਼ੀਕਲ ਤੌਰ ਤੇ, ਸਰੀਰਕ ਤੌਰ ਤੇ ਗੁਰੂ ਦੇ ਨਾਲ ਮਿਲਾਪ ਹੀ ਨਹੀਂ ਹੋਇਆ। ਉਪਦੇਸ਼ ਸੁਣਿਆ, ਉਪਦੇਸ਼ ਸੁਣਨ ਕਰਕੇ ਗੁਰੂ ਦੇ ਚਰਨਾਂ 'ਚ ਜੁੜ ਗਿਆ। ਵੇਖੋ, ਕਿਉਂ ਬਚਨ ਹੈ ਨਾ ਪਾਤਸ਼ਾਹ ਜੀ ਦਾ, ਸਾਡਾ ਜਿਹੜਾ ਗੁਰੂ ਹੈ ਉਹ ਸਰੀਰ ਨਹੀਂ, ਸਾਡਾ ਗੁਰੂ ਹੈ ਸ਼ਬਦ। ਸਿੱਧਾਂ ਨੇ ਆਖਿਆ ਸੀ ਨਾ ਗੁਰੂ ਨਾਨਕ ਸਾਹਿਬ ਨੂੰ, ਸਿੱਧ ਕਹਿੰਦੇ ਨੇ ਤੇਰਾ ਗੁਰੂ ਕੌਣ ਹੈ? ਜਿਸ ਗੁਰੂ ਦੀ ਸ਼ਕਤੀ ਦੇ ਨਾਲ ਇੱਥੇ ਪਹੁੰਚ ਗਿਆ। ਗੋਰਖ ਦੇ ਟਿੱਲੇ ਤੇ ਗਏ ਸਨ ਗੁਰੂ ਨਾਨਕ ਸਾਹਿਬ, ਕਹਿੰਦੇ ਉੱਥੇ ਤੇ ਕਿਸੇ ਦੀ ਉੱਥੇ ਤੱਕ ਤੇ ਪਹੁੰਚਣ ਦੀ ਕਿਸੇ ਦੀ ਹੈਸੀਅਤ ਹੀ ਨਹੀਂ, ਤੂੰ ਕਿਵੇਂ ਆ ਗਿਆ? ਤੇਰਾ ਗੁਰੂ ਕੌਣ ਹੈ? ਕਵਣ ਗੁਰੂ ਜਿਸ ਕਾ ਤੂੰ ਚੇਲਾ। ਸਿੱਧ ਪੁੱਛ ਰਹੇ ਨੇ, ਕਹਿੰਦੇ ਕਿਹੜਾ ਗੁਰੂ ਹੈ ਤੇਰਾ ਜਿਹਦਾ ਤੂੰ ਚੇਲਾ ਹੈ? ਗੁਰੂ ਨਾਨਕ ਸਾਹਿਬ ਨੇ ਬੜਾ ਸੋਹਣਾ ਪ੍ਰਮਾਣ ਦਿੱਤਾ। ਗੁਰੂ ਨਾਨਕ ਸਾਹਿਬ ਕਹਿੰਦੇ, ਇੱਥੇ ਤਾਂ ਸੱਚ ਕਰਕੇ ਜਾਣਿਓ, ਕਿਸੇ ਨੂੰ ਪੁੱਛੀਏ ਕੋਈ ਕਹੇਗਾ ਮੇਰਾ ਫਲਾਣਾ ਗੁਰੂ ਹੈ, ਕੋਈ ਕਹੇਗਾ ਮੈਂ ਫਲਾਨਾ ਗੁਰੂ ਹੈ, ਕੋਈ ਕਹੇਗਾ ਮੈਂ ਫਲਾਨਾ ਗੁਰੂ ਧਾਰਨ ਕੀਤਾ। ਪਰ ਗੁਰੂ ਨਾਨਕ ਸਾਹਿਬ ਜੀ ਨੇ ਕੀ ਕਿਹਾ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰਾ ਗੁਰੂ ਸ਼ਬਦ ਹੈ, ਮੇਰਾ ਗੁਰੂ ਗਿਆਨ ਹੈ, ਉਹਦਾ ਚੇਲਾ ਮੇਰੀ ਸੁਰਤ ਹੈ, ਸੁਰਤ ਦੀ ਅਟੈਚਮੈਂਟ ਹੈ। ਭਾਵ ਕਿ ਉਪਦੇਸ਼ ਮੇਰਾ ਗੁਰੂ ਹੈ ਤੇ ਮੇਰੀ ਸੁਰਤ ਉਹਦੀ ਚੇਲਾ ਏ। ਬੋਲੋ ਸਤਨਾਮ। ਕਵਨ ਗੁਰੂ ਜਿਸ ਕਾ ਤੂੰ ਚੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰਾ ਸ਼ਬਦ ਗੁਰੂ ਹੈ। ਕਿਤੇ ਬਣਾ ਕੇ ਤੇ ਵੇਖੀਏ, ਕਿਤੇ ਜੁੜ ਕੇ ਤੇ ਵੇਖੀਏ ਸ਼ਬਦ ਦੇ ਨਾਲ, ਗੁਰੂ ਮੰਨ ਕੇ ਤੇ ਵੇਖੀਏ। ਸੱਚ ਕਰਕੇ ਜਾਣਿਓ, ਜਿਹੜਾ ਆਨੰਦ ਪ੍ਰਾਪਤ ਹੋਏਗਾ ਨਾ, ਉਹ ਬਿਆਨ ਨਹੀਂ ਕੀਤਾ ਜਾਣਾ। ਬੋਲੋ ਸਤਨਾਮ। ਉਹਨੂੰ ਵਰਣਨ ਨਹੀਂ ਕੀਤਾ ਜਾਣਾ। ਜਿਹੜਾ ਆਨੰਦ ਸ਼ਬਦ ਦੇ ਵਿੱਚ ਜੁੜਿਆ ਮਿਲਣਾ, ਉਹ ਆਨੰਦ ਨੂੰ ਤੁਸੀਂ ਬਿਆਨ ਨਹੀਂ ਕਰ ਸਕਦੇ। ਉਹ ਤੇ ਇੰਜ ਹੈ, ਬਾਬਾ ਜੀ ਕਹਿੰਦੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਕੀ ਕਵਾਂਗੇ, ਵਰਣਨ ਨਹੀਂ ਕੀਤਾ ਜਾ ਸਕਦਾ। ਮੈਂ ਬੇਨਤੀ ਕੀ ਕਰ ਰਿਹਾ ਸੀ, ਭਾਈ ਜਗਤਾ ਜੀ ਫਿਜ਼ੀਕਲ ਤੌਰ ਤੇ ਕਲਗੀਧਰ ਦੇ ਦੀਦਾਰ ਨਹੀਂ ਕੀਤੇ, ਪਰ ਉਪਦੇਸ਼ ਦੇ ਨਾਲ ਜੁੜਿਆ ਹੋਇਆ ਹੈ, ਗੁਰੂ ਚਰਨਾਂ 'ਚ ਸੁਰਤ ਜੋੜੀ ਬੈਠਾ ਹੈ। ਕਹਿੰਦੇ ਨੇ ਭਾਈ ਜਗਤੇ ਦਾ ਨੇਮ ਦੇਖੋ, ਕਾਬਲ ਕੰਧਾਰ ਦੇ ਵਿੱਚ ਰਹਿੰਦਾ। ਕਾਬਲ ਕੰਧਾਰ ਕਿਸੇ ਸਮੇਂ ਸਿੱਖਾਂ ਦਾ ਰਾਜ ਸੀ ਕੰਧਾਰ ਤੱਕ, ਬੋਲੋ ਸਤਨਾਮ। ਕਾਬਲ ਕੰਧਾਰ ਤੱਕ ਸਿੱਖ ਰਾਜ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਬਲ ਕੰਧਾਰ ਤੱਕ ਰਿਹਾ। ਪਿਆਰਿਓ, ਉਹ ਕਾਬਲ ਕੰਧਾਰ ਦਾ ਸਿੱਖ ਗੁਰੂ ਨਾਨਕ ਦਾ ਭਾਈ ਜਗਤਾ ਨਿਤਨੇਮ, ਨਿਤ ਸੁਖਮਨੀ ਸਾਹਿਬ ਪੜ੍ਹਦਾ, ਪਰ ਪੜ੍ਹਨ ਦਾ ਤਰੀਕਾ ਵੱਖਰਾ। ਨੱਚ ਨੱਚ ਕੇ ਪੜ੍ਹਦਾ, ਬੋਲੋ ਸਤਨਾਮ। ਇਹ ਅੰਦਰ ਦੀ ਹੈਪੀਨੈਸ ਹੈ, ਇਹ ਅੰਦਰ ਦਾ ਆਨੰਦ ਹੈ। ਅੰਦਰੋਂ ਨੱਚਣਾ ਮਾੜਾ ਨਹੀਂ, ਕਿਸੇ ਦੀ ਯਾਦ ਵਿੱਚ ਜੁੜ ਕੇ ਨੱਚ, ਬੋਲੋ ਸਤਨਾਮ। ਬਾਬਾ ਲਹਿਣਾ ਜੀ ਵੀ ਪੈਰਾਂ ਦੇ ਨਾਲ ਬੰਨ੍ਹ ਕੇ ਘੁੰਗਰੂ ਸਾਰੀ ਸਾਰੀ ਰਾਤ ਨੱਚਦੇ ਸਨ। ਬਾਬਾ ਲਹਿਣਾ ਜੀ ਕੌਣ ਬਣੇ? ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ। ਨੱਚਣ ਨੱਚਣ ਦੇ ਵਿੱਚ ਫਰਕ ਹੈ। ਸਾਈਂ ਬੁੱਲੇ ਸ਼ਾਹ ਜੀ ਨੇ ਬੜਾ ਸੋਹਣਾ ਜ਼ਿਕਰ ਕੀਤਾ, ਉਹਦਾ ਨੱਚਣਾ ਇਬਾਦਤ ਬਣ ਜਾਂਦਾ। ਨੱਚਣੇ ਦਾ ਜਿਹਨੂੰ ਚੱਜ ਹੋਵੇ, ਚੱਜ ਤੋਂ ਬਿਨਾਂ ਨੱਚਿਆ ਨਹੀਂ ਜਾਂਦਾ। ਹੁਣ ਬਾਂਦਰ ਟਪੂਸੀਆਂ ਮਾਰਨ ਨੂੰ, ਹੋਏ ਹੋਏ ਹਾਏ ਹਾਏ ਕਰਨ ਨੂੰ ਨੱਚਣਾ ਥੋੜੀ ਕਹਿੰਦੇ ਨੇ। ਕਈ ਡੀਜੇ ਤੇ ਮਾਰਦੇ ਨੇ ਨਾ ਬਾਂਦਰ ਟਪੂਸੀਆਂ, ਲਲਕਾਰੇ ਮਾਰਨੇ, ਹੋਏ ਹੋਏ ਕਰਨੀ, ਇੱਕ ਦੂਜੇ ਵੱਲ ਇਸ਼ਾਰੇ ਕਰਕੇ ਇਦਾਂ, ਉਹਨੂੰ ਨੱਚਣਾ ਨਹੀਂ। ਨੱਚਣਾ ਕਿਸੇ ਦੇ ਅੰਦਰੋਂ ਸੁਰਤ ਜੋੜ ਕਰਕੇ ਉਹਨੂੰ ਭਗਤੀ ਕਹਿੰਦੇ ਨੇ, ਉਹਨੂੰ ਇਬਾਦਤ ਕਹਿੰਦੇ ਨੇ, ਉਹਨੂੰ ਬੰਦਗੀ ਕਹਿੰਦੇ ਨੇ। ਇਬਾਦਤ ਭਗਤੀ ਨੱਚ ਕੇ ਵੀ ਕੀਤੀ ਜਾ ਸਕਦੀ ਹੈ। ਭਾਈ ਜਗਤਾ ਜੀ ਕਰਦੇ ਰਹੇ। ਮਨ ਦੇ ਵਿੱਚ ਇੱਕ ਟੀਚਾ ਮਿੱਥ ਲਿਆ, ਜ਼ਿੰਦਗੀ ਦੇ ਟੀਚੇ ਹੁੰਦੇ ਨੇ। ਜਿਸ ਬੰਦੇ ਨੇ ਜ਼ਿੰਦਗੀ ਦਾ ਟੀਚਾ ਮਿੱਥਿਆ ਹੋਇਆ ਨਾ, ਇੱਕ ਦਿਨ ਉਹ ਮੰਜ਼ਿਲ ਤੇ ਜ਼ਰੂਰ ਪਹੁੰਚੇਗਾ।
ਜੇ ਉਹ ਦੁਨੀਆ ਦੇ ਗੱਲਾਂ ਵੱਲ ਆ ਗਿਆ ਵੀ ਲੋਕੀ ਤੇ ਮੈਨੂੰ ਆਹ ਕਹਿੰਦੇ ਨੇ, ਮੈਨੂੰ ਆਹ ਕਹਿੰਦੇ ਨੇ, ਛੱਡ ਪਰੇ, ਫਿਰ ਮੰਜ਼ਿਲ ਤੇ ਨਹੀਂ ਪਹੁੰਚਦਾ, ਉਲਝ ਜਾਣਾ। ਦੁਨੀਆ ਤੋਂ ਬੇਪਰਵਾਹ ਹੋ ਕੇ ਵੀ ਦੁਨੀਆ ਮੈਨੂੰ ਕੀ ਕਹਿੰਦੀ ਆ, ਅਣਸੁਣਿਆ ਕਰਦੇ। ਦੁਨੀਆ ਮੈਨੂੰ ਵੇਖ ਕੇ ਕੀ ਕਵੇਗੀ, ਸਭ ਕੁਝ ਭੁੱਲ ਜਾ। ਜੇ ਕਿਸੇ ਮੰਜ਼ਿਲ ਤੇ ਪਹੁੰਚਣਾ, ਬੋਲਣਾ, ਬੋਲੋ ਸਤਨਾਮ। ਦੁਨੀਆ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਜਬ ਲਗ ਦੁਨੀਆ ਰਹੀਐ ਨਾਨਕ, ਕਿਸ ਸੁਣੀਐ ਕਿਛ ਕਹੀਐ। ਕੁਝ ਸੁਣ ਲੈ ਤੇ ਕੁਝ ਕਹਿ ਲਿਆ ਕਰ, ਬੋਲੋ ਸਤਨਾਮ। ਇਹ ਤੇ ਸੁਣਨਾ ਪੈਣਾ ਬਈ, ਕੋਈ ਮਾੜਾ ਵੀ ਕਹੇਗਾ, ਕੋਈ ਤੈਨੂੰ ਚੰਗਾ ਵੀ ਕਹੇਗਾ। ਬਾਬਾ ਜੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਇੱਥੇ ਵਚਨ ਕਰਦੇ ਨੇ, ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਚਰਨਾਂ ਦੇ ਨਾਲ ਚਿੱਤ ਜੋੜ ਲਿਆ, ਗੁਰੂ ਨੇ ਉਹਨਾਂ ਦੇ ਉੱਤੇ ਐਸੀ ਕਿਰਪਾ ਕੀਤੀ, ਉਹਨਾਂ ਨੇ ਹਰ ਥਾਂ ਰੱਬ ਲੱਭ ਲਿਆ। ਬੋਲੋ ਸਤਨਾਮ। ਹਰ ਥਾਂ ਰੱਬ ਲੱਭ ਲਿਆ। ਗੱਲ ਕਰ ਰਿਹਾ ਸੀ ਮੈਂ ਭਾਈ ਜਗਤਾ ਜੀ ਦੀ। ਲੋਕਾਂ ਨੇ ਕਹਿਣਾ, ਦੁਨੀਆ ਨੇ, ਅੱਗੇ ਮੇਰਾ ਖਿਆਲ ਸੁਣਿਆ ਹੋਣਾ ਕਈ ਵਾਰ ਤੁਸਾਂ ਨੇ, ਜਦੋਂ ਕਿਤੇ ਅਨੰਦਪੁਰ ਸਾਹਿਬ ਨੂੰ ਜਥਾ ਜਾਣਾ ਨਾ, ਕਹਿਣਾ ਜਗਤਿਆ ਅਨੰਦਪੁਰ ਸਾਹਿਬ ਚੱਲੀਏ। ਭਾਈ ਜਗਤਾ ਜੀ ਕਹਿੰਦੇ ਚੱਲੋ, ਪਰ ਇੱਕ ਸ਼ਰਤ ਹੈ, ਟੀਚਾ ਮਿੱਥਿਆ ਹੋਇਆ। ਕਿਹੜਾ? ਜਦੋਂ ਅਨੰਦਪੁਰ ਸਾਹਿਬ ਨੂੰ ਜਾਣਾ ਦਰਸ਼ਨ ਕਰਨ, ਤੇ ਕਾਬਲ ਤੋਂ ਅਨੰਦਪੁਰ ਸਾਹਿਬ ਤੱਕ ਨੱਚਦੇ ਨੇ ਜਾਣਾ। ਬੋਲੋ ਸਤਨਾਮ। ਭਾਈ ਜਗਤਾ ਕਹਿੰਦਾ ਪ੍ਰਵਾਨ ਹੈ, ਨੱਚਦੇ ਨੇ ਜਾਣਾ। ਉਹ ਕਹਿੰਦੇ ਟਾਈਮ ਬੜਾ ਲੱਗੇਗਾ, ਤੂੰ ਤੇ ਸਮਾਂ ਬੜਾ ਲਾ ਦੇਣਾ। ਸੁਖਮਨੀ ਸਾਹਿਬ ਨੱਚ ਨੱਚ ਕੇ ਪੜ੍ਹਦਾ ਭਾਈ ਜਗਤਾ, ਕਹਿੰਦਾ ਨੱਚਦਾ ਹੀ ਅਨੰਦਪੁਰ ਸਾਹਿਬ ਨੂੰ ਜਾਊਂਗਾ। ਕਹਿੰਦੇ ਰਹਿਣ ਦੇ, ਛੱਡ ਪਰੇ, ਤੂੰ ਸੁਨੇਹਾ ਦੇ ਦੇ ਕੋਈ, ਬਾਜਾਂ ਵਾਲੇ ਨੂੰ ਕੋਈ ਸੁਨੇਹਾ ਦੇਣਾ ਨਾ, ਕੋਈ ਸੁਨੇਹਾ ਦੇ। ਸੁਨੇਹਾ ਕੀ ਦਿੱਤਾ? ਕਹਿੰਦਾ ਬਾਜਾਂ ਵਾਲੇ ਨੂੰ ਕਹਿਣਾ ਤੇਰਾ ਜਗਤਾ ਤੈਨੂੰ ਯਾਦ ਕਰਦਾ, ਬੋਲੋ ਸਤਨਾਮ। ਸੱਚੇ ਪਾਤਸ਼ਾਹ ਤੁਹਾਡਾ ਜਗਤਾ ਤੁਹਾਨੂੰ ਯਾਦ ਕਰਦਾ। ਜਦੋਂ ਕਹਿੰਦੇ ਅਨੰਦਪੁਰ ਸਾਹਿਬ ਉਹ ਪਹਿਲਾ ਜਥਾ ਪਹੁੰਚਿਆ ਨਾ ਕਾਬਲ ਕੰਧਾਰ ਤੋਂ, ਜਦੋਂ ਸਿੱਖ ਸੰਗਤਾਂ ਨੇ ਅਨੰਦਪੁਰ ਸਾਹਿਬ ਪਹੁੰਚ ਕੇ ਦੱਸਿਆ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਕਾਬਲ ਕੰਧਾਰ ਤੋਂ ਆਏ ਆਂ, ਦੱਸਿਆ ਤੇ ਮਹਾਰਾਜ ਜੀ ਨਾਲ ਹੀ ਪੁੱਛਦੇ ਨੇ ਸਾਡੇ ਜਗਤੇ ਦਾ ਕੀ ਹਾਲ ਹੈ? ਬੋਲੋ ਸਤਨਾਮ। ਵੇਖੋ ਨਾਲੇ ਵੇਖਿਆ ਨਹੀਂ, ਨਾ ਜਗਤੇ ਨੇ ਬਾਜਾਂ ਵਾਲੇ ਨੂੰ ਵੇਖਿਆ ਅਜੇ, ਨਾ ਬਾਜਾਂ ਵਾਲੇ ਨੇ ਭਾਈ ਜਗਤੇ ਨੂੰ ਵੇਖਿਆ। ਅੱਗੋਂ ਪੁੱਛਦੇ ਨੇ ਮਹਾਰਾਜ, ਕਹਿੰਦੇ ਸਾਡੇ ਜਗਤੇ ਦਾ ਕੀ ਹਾਲ ਹੈ? ਸੰਗਤ ਕਹਿੰਦੀ ਮਹਾਰਾਜ ਜੀ ਤੁਹਾਨੂੰ ਯਾਦ ਬਹੁਤ ਕਰਦਾ। ਬੋਲੋ ਸਤਨਾਮ। ਬੈਰਾਗ ਹੈ, ਅੰਦਰੋਂ ਇੱਕ ਖਿੱਚ ਹੈ, ਇੱਕ ਚਾਹਤ ਹੈ। ਸਮਾਂ ਲੰਘਦਾ ਗਿਆ। ਇਦਾਂ ਜਿਹੜੇ ਜਥੇ ਨੇ ਜਾਣਾ ਪੁੱਛ ਲੈਣਾ। ਜਦੋਂ ਭਾਈ ਜਗਤੇ ਨੇ ਆਪਣੀ ਸ਼ਰਤ ਕਹਿਣੀ, ਕਿਸੇ ਨੂੰ ਉਹ ਸ਼ਰਤ ਚੰਗੀ ਨਾ ਲੱਗਣੀ। ਇੱਕ ਵਾਰ ਫਿਰ ਕਹਿੰਦੇ ਜਿਹੜਾ ਜਥਾ ਗਿਆ ਨਾ, ਉਹ ਕਹਿੰਦੇ ਬਈ ਬੜਾ ਸਮਾਂ ਹੋ ਗਿਆ ਜਗਤੇ ਨੂੰ, ਇਹਦੇ ਮਨ ਦੀ ਭਾਵਨਾ ਹੈ, ਕੋਈ ਗੱਲ ਨਹੀਂ, ਜਿੰਨਾ ਸਮਾਂ ਲੱਗੇਗਾ ਆਪਣੇ ਕੋਲ ਖੁੱਲਾ ਟਾਈਮ ਹੈ, ਚਲੋ ਭਾਈ ਜਗਤੇ ਨੂੰ ਆਪਾਂ ਅਨੰਦਪੁਰ ਸਾਹਿਬ ਲੈ ਕੇ ਚੱਲਾਂਗੇ। ਚੱਲ ਜਗਤਿਆ, ਕੋਈ ਗੱਲ ਨਹੀਂ, ਜੋ ਤੇਰੇ ਮਨ ਦੀ ਇੱਛਾ ਹੈ। ਦੇਖੋ ਦਇਆਵਾਨ ਵੀ ਬੜੇ ਹੁੰਦੇ ਨੇ ਵਿੱਚ। ਜੋ ਤੇਰੇ ਮਨ ਦੀ ਇੱਛਾ ਹੈ ਨਾ ਤੂੰ ਕਰ। ਅਰਦਾਸਾ ਸੋਧਿਆ ਭਾਈ ਜਗਤੇ ਨੇ, ਸੰਗਤ ਦਾ ਜਥਾ ਰਵਾਨਾ ਹੋਇਆ ਤੇ ਗੁਰੂ ਦਾ ਜਸ ਹੁੰਦਾ ਜਾ ਰਿਹਾ ਹੈ। ਅੱਗੇ ਅੱਗੇ ਭਾਈ ਜਗਤਾ ਜੀ ਨੱਚਦੇ ਪਏ ਨੇ। ਬੋਲੋ ਸਤਨਾਮ। ਨੱਚਦੇ ਜਾ ਰਹੇ ਨੇ ਭਾਈ ਜਗਤਾ ਜੀ, ਨੱਚਦਾ ਜਾ ਰਿਹਾ ਹੈ। ਪੈਂਡਾ ਤੈਅ ਕਰਦਿਆਂ ਕਰਦਿਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਪਿਆਰਿਓ। ਵੇਖਿਓ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਹਰ ਸੰਗ ਸਹਾਈ ਪਾਇਆ, ਉਦੋਂ ਪ੍ਰਾਪਤ ਹੁੰਦੇ ਆ, ਉਦੋਂ ਵਾਹਿਗੁਰੂ ਜੀ ਦੀ ਰਹਿਮਤ ਹੁੰਦੀ ਹੈ। ਜਦੋਂ ਅਨੰਦਪੁਰ ਸਾਹਿਬ ਪਹੁੰਚ ਜਾਂਦੇ ਨੇ ਨਾ, ਕਲਗੀਧਰ ਜੀ ਦਾ ਦੀਵਾਨ ਸਜਿਆ ਹੋਇਆ ਹੈ। ਸੱਚੇ ਪਾਤਸ਼ਾਹ ਜੀ ਉੱਚੇ ਥੜੇ ਤੇ ਬਿਰਾਜਮਾਨ ਨੇ, ਸੰਗਤਾਂ ਬੈਠੀਆਂ ਨੇ, ਸੰਗਤਾਂ ਨਮਸਕਾਰ ਕਰ ਕਰਕੇ ਨਤਮਸਤਕ ਹੋ ਕੇ ਆਪਣੀ ਆਪਣੀ ਜਗ੍ਹਾ ਤੇ ਬੈਠ ਰਹੀਆਂ ਨੇ। ਸਾਰੀਆਂ ਸੰਗਤਾਂ ਨਮਸਕਾਰ ਕਰਨ ਲਈ ਸਾਰੇ ਬੈਠ ਗਏ ਭਾਈ, ਪਰ ਭਾਈ ਜਗਤਾ ਨਹੀਂ ਬੈਠਿਆ। ਬੋਲੋ ਸਤਨਾਮ। ਭਾਈ ਜਗਤਾ ਨਹੀਂ ਬੈਠਿਆ, ਹੱਥ ਜੋੜੇ ਹੋਏ ਨੇ, ਕਲਗੀਧਰ ਦੀ ਹਜ਼ੂਰੀ 'ਚ ਖਲੋਤਾ ਏ, ਇੱਕ ਤੱਕ ਕਲਗੀਧਰ ਵੱਲ ਤੱਕੀ ਜਾ ਰਿਹਾ ਏ, ਜਿਵੇਂ ਬੜੇ ਚਿਰਾਂ ਬਾਅਦ ਵੇਖਿਆ ਹੁੰਦਾ ਬਾਜਾਂ ਵਾਲੇ। ਬਹੁਤ ਚਿਰ ਹੋ ਗਿਆ, ਪਹਿਲੀ ਵਾਰ ਅੱਜ ਵੇਖ ਰਿਹਾ, ਜ਼ਿੰਦਗੀ 'ਚ ਅੱਜ ਪਹਿਲੀ ਵਾਰ ਦੀਦਾਰ। ਸਾਰੀ ਸੰਗਤ ਇਹ ਕੌਤਕ ਦੇਖ ਕੇ ਅਚਰਜ ਹੈ, ਹੈਰਾਨ ਹੈ ਵੀ ਸਾਰੇ ਨਤਮਸਤਕ ਹੋ ਕੇ ਮੱਥਾ ਟੇਕ ਟੇਕ ਕੇ ਨਮਸਕਾਰ ਕਰਕੇ ਬੈਠ ਗਏ। ਭਾਈ ਜਗਤਾ ਕਿਉਂ ਨਹੀਂ ਬੈਠਿਆ? ਇਹ ਦੇਖਦਿਆਂ ਦੇਖਦਿਆਂ ਕੀ ਕੌਤਕ ਵਰਤਿਆ, ਭਾਈ ਜਗਤੇ ਨੇ ਇੰਨੇ ਬਲ ਦੇ ਨਾਲ, ਇੰਨੇ ਜ਼ੋਰ ਦੇ ਨਾਲ ਉੱਚੀ ਇੱਕ ਛਾਲ ਮਾਰੀ ਤੇ ਥੜੇ ਤੇ ਜਾ ਕੇ ਬਿਰਾਜਮਾਨ ਹੋ ਗਿਆ। ਗੁਰੂ ਕਲਗੀਧਰ ਜੀ ਦੀ ਗੋਦ ਦੇ ਵਿੱਚ ਬੈਠ ਗਿਆ। ਜਾ ਕੇ ਬੋਲੋ ਸਤਨਾਮ। ਕਲਗੀਧਰ ਦੀ ਗੋਦ ਦੇ ਵਿੱਚ ਬੈਠਿਆ। ਜਦੋਂ ਸਾਰੀ ਸੰਗਤ ਵੇਖ ਰਹੀ ਹੈ ਵੀ ਪਹਿਲੀ ਵਾਰ ਆਇਆ ਤੇ ਕਲਗੀਧਰ ਦੀ ਗੋਦ ਨਸੀਬ, ਘੁੱਟ ਕੇ ਗਲਵੱਕੜੀ ਪਾਈ ਬਾਜਾਂ ਵਾਲੇ ਪਾਤਸ਼ਾਹ ਨੇ। ਬਾਜਾਂ ਵਾਲੇ ਪਾਤਸ਼ਾਹ ਕਹਿੰਦੇ, ਓ ਮੈਂਡੇ ਮਾਹੀ। ਭਾਈ ਜਗਤਾ ਜੀ ਕਹਿੰਦੇ, ਆ ਮੈਂਡੇ ਮਾਹੀ। ਅੱਜ ਮਾਹੀ ਨੂੰ ਮਾਹੀ ਮਿਲ ਗਿਆ। ਇਹ ਕਾਬਲ ਕੰਧਾਰ ਦੀ ਬੋਲੀ ਹੈ, ਉਹ ਮੈਂਡੇ ਮਾਹੀ, ਵੀ ਮੇਰੇ ਮਾਹੀ, ਮੇਰੇ ਸੱਜਣਾ ਆ ਗਲਵੱਕੜੀ ਦੇ ਵਿੱਚ ਆ ਗਿਆ। ਇੰਨਾ ਪਿਆਰ ਕੀਤਾ, ਮੱਥਾ ਚੁੰਮਿਆ, ਜਿਵੇਂ ਮਾਂ ਪੁੱਤ ਨੂੰ ਪਿਆਰ ਕਰਦੀ ਹੁੰਦੀ ਹੈ ਨਾ, ਤੇ ਗੁਰੂ ਆਪਣੇ ਪਿਆਰਿਆਂ ਨੂੰ ਪਿਆਰ ਕਰਦਾ ਹੈ। ਬਚਨ ਆਉਂਦਾ ਨਾ ਸਾਰਿਆਂ ਦੇ ਉੱਤੇ, ਉਹ ਇੱਕ ਨਜ਼ਰ ਦੇ ਨਾਲ ਵੇਖਦਾ, ਏਕ ਨਜ਼ਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਐ। ਜਿਹੋ ਜਿਹਾ ਪ੍ਰੇਮ ਕਰੇਗਾ ਉਹੋ ਜਿਹਾ ਤੈਨੂੰ ਫਲ ਮਿਲੇਗਾ। ਦੇਖਦਾ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਰੱਬ। ਗੁਰੂ ਦੀ ਇੱਕ ਨਜ਼ਰ ਹੈ। ਗੁਰੂ ਕਦੇ ਵੱਖ-ਵੱਖ ਭਾਵ ਦੇ ਨਾਲ ਕਿਸੇ ਨੂੰ ਵੇਖਦਾ ਨਹੀਂ, ਸਾਰਿਆਂ ਨੂੰ ਇੱਕ ਦ੍ਰਿਸ਼ਟੀ ਦੇ ਨਾਲ ਵੇਖਦਾ। ਇਸ ਕਰਕੇ ਸੱਜਣਾ, ਤੇ ਮਹਾਰਾਜ ਜੀ ਕਹਿੰਦੇ ਗੁਰੂ ਪੁੱਤਰਾਂ ਵਾਂਗ ਪਿਆਰ ਕਰਦਾ ਹੈ, ਗੁਰੂ ਮਿੱਤਰਾਂ ਵਾਂਗ ਪਿਆਰ ਕਰਦਾ ਹੈ, ਗੁਰੂ ਮਾਤਾ ਪਿਤਾ ਵਾਲਾ ਵੀ ਪਿਆਰ ਦਿੰਦਾ ਹੈ। ਪਰ ਇਹ ਪਿਆਰ ਦਾ ਆਨੰਦ ਕੋਈ ਵਿਰਲਾ ਮਾਣਦਾ ਹੈ। ਇਸ ਆਨੰਦ ਦੇ ਵਿੱਚ ਕੋਈ ਵਿਰਲਾ ਜੁੜਦਾ ਏ, ਜਿਹਨੂੰ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਜਿਹੜਾ ਗੁਰੂ ਦੇ ਚਰਨਾਂ ਵਿੱਚ ਜੁੜਦਾ ਏ, ਉਹਦੇ ਉੱਤੇ ਮਹਾਰਾਜ ਜੀ ਰਹਿਮਤ ਕਰਦੇ ਨੇ। ਫਿਰ ਪਾਤਸ਼ਾਹ ਕਹਿੰਦੇ, ਜਹਾਂ ਜਾਈਐ ਤਹਾਂ ਸੁਹੇਲੇ। ਉਹ ਜਿੱਥੇ ਵੀ ਜਾਂਦੇ ਨੇ ਉਹ ਸੁਖੀ ਜੀਵਨ ਬਤੀਤ ਕਰਦੇ ਨੇ, ਆਤਮਿਕ ਆਨੰਦ ਦੇ ਵਿੱਚ ਰਹਿੰਦੇ ਨੇ, ਭਾਵ ਕਿ ਸੁਰਤ ਕਰਕੇ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਉਹਨਾਂ ਦਾ ਜਿਹੜਾ ਜੀਵਨ ਹੈ ਉਹ ਆਤਮਿਕ ਆਨੰਦ ਵਾਲਾ ਬਣ ਜਾਂਦਾ ਹੈ। ਉਹ ਵਿਸੇ ਵਿਕਾਰਾਂ ਜਾਂ ਕਈ ਵਾਰੀ ਦੁਖੀ ਨਹੀਂ ਹੁੰਦੇ। ਉਹ ਜੀਵ ਆਤਮਾ ਉਹਨਾਂ ਦੀ ਇੰਨੀ ਕੁ ਬਲਵਾਨ ਹੋ ਜਾਂਦੀ ਹੈ। ਹੁਣ ਜੇ ਭਾਈ ਜਗਤੇ ਦੀਆਂ ਅਨੰਦਪੁਰ ਸਾਹਿਬ ਰਹਿਣ ਸਮੇਂ ਦੀਆਂ ਘਟਨਾਵਾਂ ਦਾ ਜ਼ਿਕਰ ਕਰੀਏ, ਬੜਾ ਲੰਮਾ ਇਤਿਹਾਸ ਹੈ, ਸਮਾਂ ਆਪਣੇ ਕੋਲ ਸੀਮਤ ਹੈ। ਕਿਤੇ ਗੁਰੂ ਬਾਬਾ ਜੀ ਨੇ ਕਿਰਪਾ ਕੀਤੀ ਨਾ, ਖੁੱਲੇ ਸਮੇਂ ਦੇ ਵਿੱਚ ਤਕਰੀਬਨ 1.5-2 ਘੰਟੇ ਦਾ ਦੀਵਾਨ ਚਾਹੀਦਾ ਭਾਈ ਜਗਤੇ ਦੇ ਇਤਿਹਾਸ ਨੂੰ ਵਾਚਣ ਵਾਸਤੇ। ਮੈਂ ਟੂਪ ਮਾਤਰ ਆਪ ਜੀ ਦੇ ਨਾਲ ਭਾਈ ਜਗਤੇ ਦੇ ਇਤਿਹਾਸ ਦੀ ਸਾਂਝ ਪਾਈ ਹੈ। ਬੜੀਆਂ ਘਟਨਾਵਾਂ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਵਾਪਰੀਆਂ ਭਾਈ ਜਗਤੇ ਨਾਲ। ਪਰ ਭਾਈ ਜਗਤਾ ਜੀ ਆਤਮਿਕ ਆਨੰਦ ਵਿੱਚ ਰਹਿੰਦੇ ਸਨ, ਕਦੇ ਦੁਖੀ ਨਹੀਂ ਹੋਏ, ਕਦੇ ਦੁਖੀ ਨਹੀਂ ਹੋਏ। ਜੋ ਕੁਝ ਕਹਿਣਾ ਕਹੀ ਰਹੇ ਸੀ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ ਭਾਈ ਜਗਤੇ ਨੂੰ। ਇਸ ਕਰਕੇ ਕਹਿੰਦੇ ਜਿਹੜਾ ਰੱਬ ਦੇ ਪਿਆਰ ਵਿੱਚ ਜੁੜ ਜਾਂਦਾ ਹੈ ਨਾ, ਜਾਂ ਜਾਈਏ ਤਹਾਂ ਸੁਹੇਲੇ ਕਰ ਕਿਰਪਾ ਪ੍ਰਭ ਮੇਲੇ। ਜਦੋਂ ਵਾਹਿਗੁਰੂ ਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਪ੍ਰਭੂ ਦਾ ਮਿਲਾਪ ਹੋ ਜਾਂਦਾ ਹੈ, ਪਰਮੇਸ਼ਰ ਨਾਲ ਮੇਲ ਹੋ ਜਾਂਦਾ ਹੈ। ਮਹਾਰਾਜ ਜੀ ਇਸੇ ਕਰਕੇ ਧੰਨ ਗੁਰੂ ਅਰਜਨ ਸਾਹਿਬ ਜੀ ਇੱਥੇ ਜਾਚ ਦੇ ਰਹੇ ਨੇ, ਇੱਕ ਸਿੱਖਿਆ ਦੇ ਰਹੇ ਨੇ। ਮਹਾਰਾਜ ਕਹਿੰਦੇ ਫਿਰ ਸਿੱਖਾ ਆ ਕਰਮ ਕਰਿਆ ਕਰ ਜੇ ਪਰਮੇਸ਼ਰ ਨੂੰ ਮਿਲਣਾ ਚਾਹੁੰਦਾ, ਜੇ ਮਾਲਕ ਨੂੰ ਮਿਲਣਾ ਚਾਹੁੰਦਾ ਨਾ, ਆ ਕਰਮ ਕਰ। ਕਿਹੜਾ ਕੰਮ? ਹਰ ਗੁਣ ਗਾਵੋ ਸਦਾ ਸੁਭਾਈ, ਸਦਾ ਹੀ ਰੱਬ ਦੀ ਸਿਫਤ ਕਰ। ਇੱਥੇ ਜਦੋਂ ਸਦਾ ਵਾਲੀ ਗੱਲ ਆਉਂਦੀ ਹੈ ਨਾ, ਆਪਣੇ ਅੰਦਰ ਇੱਕ ਕੁਐਸਚਨ ਪੈਦਾ ਹੁੰਦਾ ਸਾਰਿਆਂ ਦੇ ਵੀ ਗੁਰੂ ਸਾਹਿਬ ਕਹਿੰਦੇ ਨੇ ਸਦਾ, ਇੱਥੇ ਤੇ ਅੰਮ੍ਰਿਤ ਵੇਲੇ ਗੁਰੂ ਦੇ ਚਰਨਾਂ 'ਚ ਟਾਈਮ ਮਸਾਂ ਲੱਗਦਾ ਆਉਣ ਦਾ, ਬੜਾ ਔਖਾ ਟਾਈਮ ਕੱਢ ਕੇ ਉਹਨੇ ਕਈ ਸੱਚ ਕਰਕੇ ਜਾਣਿਓ। ਪ੍ਰੈਕਟੀਕਲ ਮੈਂ ਆਪ ਜੀ ਨੂੰ ਦੱਸ ਰਿਹਾ, ਇੱਥੇ ਕਿਸੇ ਨੂੰ ਕਹੀਏ ਵੀ ਭਾਈ ਤੂੰ ਅੰਮ੍ਰਿਤ ਵੇਲੇ ਆਉਂਦਾ ਨਹੀਂ, ਤੇਰਾ ਫਰਜ਼ ਬਣਦਾ, ਉਹ ਕੰਮ ਗਿਣਾਉਣ ਲੱਗ ਜਾਣਗੇ ਪਹਿਲਾਂ। ਬੜੇ ਨੇ ਇਦਾਂ ਦੇ ਕੰਮ, ਆਹ ਵੀ ਕੰਮ ਹੁੰਦਾ ਜੀ ਸਵੇਰੇ, ਆਹ ਵੀ ਕੰਮ ਹੁੰਦਾ, ਆਹ ਵੀ ਕੰਮ ਕਰਨੇ ਹੁੰਦੇ ਨੇ, ਕਿੱਥੇ ਟਾਈਮ ਲੱਗਦਾ। ਸੱਚ ਕਰਕੇ ਜਾਣਿਓ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਿਹਾ ਕਰਦੇ ਸਨ, ਇਹ ਮਨ ਖੋਤਿਆ ਆਵੇ ਹੇਠ ਖੜੋਤਿਆ, ਕਹਿੰਦੇ ਆਵਾ ਮੁੱਕਣਾ ਨਹੀਂ ਤੇ ਤੈਂ ਛੁੱਟਣਾ।